ਏਅਰਪੋਰਟ ਤੇ ਇੱਕ ਸਫਾਈ ਕਰਮਚਾਰੀ ਸੰਦੀਪ ਆਪਣੀ ਡਿਊਟੀ ਕਰ ਰਿਹਾ ਸੀ। ਸਫਾਈ ਕਰਨ ਦੇ ਦੌਰਾਨ ਉਸ ਦੀ ਨਿਗਾਹ ਬਾਹਰ ਯਾਤਰੀਆਂ ਦੇ ਵਿਚਕਾਰ ਖੜੀ ਇੱਕ ਬਜ਼ੁਰਗ ਔਰਤ ਤੇ ਪੈਂਦੀ ਹੈ। ਕਾਫੀ ਲੰਬੇ ਸਮੇਂ ਦੀ ਇੱਥੇ ਖੜੀ ਹੈ। ਜਦੋਂ ਸਵੇਰੇ ਇੱਥੇ ਡਿਊਟੀ ਕਰਨ ਆਇਆ ਸੀ, ਉਦੋਂ ਦੀ ਇੱਥੇ ਖੜੀ ਹੈ। ਹੁਣ ਘਰੇ ਜਾਣ ਦਾ ਵੇਲਾ ਹੋ ਚੁੱਕਿਆ ਹੈ, ਇੱਥੋਂ ਤੱਕ ਹਿਲੀ ਨਹੀਂ ਹੈ। ਅੰਦਰ ਨਿਗਾਹ ਟਿਕਾਈ ਬੈਠੀ ਹੈ, ਜਿਵੇਂ ਕਿ ਕੋਈ ਗਵਾਚ ਗਿਆ ਹੋਵੇ, ਜਿਵੇਂ ਕਿ ਕਿਸੇ ਨੂੰ ਲੱਭਣ ਦੀ ਆਸ ਹੋਵੇ। ਇੱਕਦਮ ਉਸ ਦਾ ਮੱਥਾ ਠਣਕਦਾ ਹੈ ਅਤੇ ਉਸ ਨੂੰ ਸ਼ੱਕ ਪੈਂਦਾ ਹੈ, ਜ਼ਰੂਰ ਵਿਚਾਰੀ ਬੁੱਢੀ ਮਾਤਾ ਨੂੰ ਕੋਈ ਇੱਥੇ ਛੱਡ ਕੇ ਚਲਾ ਗਿਆ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਏਅਰਪੋਰਟ ਤੇ ਲਗਭਗ ਰੋਜ਼ਾਨਾ ਹੋਇਆ ਕਰਦੀਆਂ ਹਨ। ਮਾਤਾ ਜੀ ਦੇ ਕੋਲ ਜਾਂਦਾ ਹੈ। ਕਿਸ ਨੂੰ ਲੱਭਦੇ ਹੋ ਮਾਤਾ ਜੀ? ਤੁਹਾਡੇ ਨਾਲ ਕੌਣ ਹੈ? ਇੱਥੇ ਕੋਈ ਆਸ-ਪਾਸ ਤੁਹਾਡੇ ਕੋਲ ਨਜ਼ਰ ਨਹੀਂ ਆਉਂਦਾ। ਕੋਈ ਮਦਦ ਹੈ ਤਾਂ ਦੱਸੋ, ਮੈਂ ਤੁਹਾਡੀ ਮਦਦ ਕਰ ਦੇਵਾਂਗਾ। ਮੇਰਾ ਬੇਟਾ ਰਮਨ ਗਵਾਚ ਗਿਆ ਹੈ, ਅੰਦਰ ਗਿਆ ਸੀ, ਮੈਂ ਤੇ ਉਹ ਮੁੰਬਈ ਜਾ ਰਹੇ ਸੀ। ਉਸਨੇ ਮੈਨੂੰ ਆਖਿਆ ਵੀ ਆਪਾਂ ਦੋਵੇਂ ਨਾਲ ਚੱਲਾਂਗੇ, ਲੇਕਿਨ ਅੰਦਰ ਕੋਈ ਜ਼ਰੂਰੀ ਕੰਮ ਗਿਆ ਹੈ। ਉਸਨੇ ਮੈਨੂੰ ਆਖਿਆ ਸੀ ਵੀ ਹੁਣੇ ਆ ਜਾਵੇਗਾ, ਲੇਕਿਨ ਸ਼ਾਮ ਪੈ ਗਈ ਹੈ, ਹਜੇ ਤੱਕ ਨਹੀਂ ਆਇਆ। ਤੂੰ ਜਾ ਕੇ ਦੇਖ ਕੇ ਆਈਂ ਕਿੱਥੇ ਹੈ ਰਮਨ। ਕੀ ਪਤਾ ਉਸ ਨੂੰ ਕੋਈ ਬੜਾ ਜ਼ਰੂਰੀ ਕੰਮ ਤਾਂ ਨਹੀਂ ਹੋ ਗਿਆ, ਕਿਤੇ ਕਿਸੇ ਮੁਸੀਬਤ ਦੇ ਵਿੱਚ ਤਾਂ ਨਹੀਂ ਹੈ। ਮੈਂ ਇੱਥੇ ਖੜੀ ਹਾਂ, ਚੱਲ ਤੂੰ ਬੇਟਾ ਜਾ ਅੰਦਰ ਮੇਰੇ ਬੇਟੇ ਨੂੰ ਦੇਖ ਕੇ ਆ। ਅੱਗੋਂ ਸੰਦੀਪ ਆਖਦਾ ਹੈ, ਮਾਤਾ ਜੀ ਮੈਨੂੰ ਲੱਗਦਾ ਹੈ ਤੁਹਾਡਾ ਬੇਟਾ ਤੁਹਾਨੂੰ ਛੱਡ ਕੇ ਚਲਾ ਗਿਆ ਹੈ, ਕਿਉਂਕਿ ਸਵੇਰ ਦੇ ਤੁਸੀਂ ਇੱਥੇ ਖੜੇ ਹੋ। ਜੇਕਰ ਕੋਈ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਹਜੇ ਤੱਕ ਉਸਨੇ ਇੱਥੇ ਆ ਜਾਣਾ ਸੀ, ਲੇਕਿਨ ਆਇਆ ਨਹੀਂ ਹੈ। ਇਸ ਦਾ ਇਹ ਪਤਾ ਲੱਗਦਾ ਹੈ ਵੀ ਉਹ ਤੁਹਾਨੂੰ ਛੱਡ ਕੇ ਚਲਾ ਗਿਆ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਇੱਥੇ ਲਗਭਗ ਰੋਜ਼ ਹੁੰਦੀਆਂ ਹਨ। ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਕੋਈ ਮਦਦ ਦੀ ਲੋੜ ਹੈ ਮੈਂ ਕਰ ਦੇਵਾਂਗਾ। ਤੂੰ ਐਵੇਂ ਕਿਵੇਂ ਕਹਿ ਸਕਦਾ ਹੈ ਮੇਰੇ ਬੇਟੇ ਦੇ ਬਾਰੇ? ਮਾਤਾ ਬੋਲਦੀ ਹੈ। ਅੱਗੋਂ ਆਖਦੀ ਹੈ, ਕੀ ਤੂੰ ਜਾਣਦਾ ਹੈ ਉਸ ਨੂੰ? ਜੇਕਰ ਨਹੀਂ ਜਾਣਦਾ ਤਾਂ ਕਿਵੇਂ ਕਹਿ ਸਕਦਾ ਹੈ? ਉਹ ਤਾਂ ਵਿਚਾਰਾ ਦੁਬਈ ਤੋਂ ਵਾਪਸ ਆਇਆ ਸੀ, ਮੁੰਬਈ ਦੇ ਵਿੱਚ ਉਸ ਨੂੰ ਵਧੀਆ ਜੋਬ ਮਿਲ ਚੁੱਕੀ ਹੈ, ਤਾਂ ਕਰਕੇ ਉੱਥੇ ਜਾਣਾ ਚਾਹੁੰਦਾ ਹੈ। ਤਾਂ ਹੀ ਤਾਂ ਏਅਰਪੋਰਟ ਤੇ ਮੈਨੂੰ ਨਾਲ ਲੈ ਕੇ ਆਇਆ ਹੈ ਅਤੇ ਅਸੀਂ ਦੋਨੇ ਨਾਲ ਜਾਵਾਂਗੇ, ਉੱਥੇ ਮੈਂ ਵੀ ਉਸ ਦਾ ਧਿਆਨ ਰੱਖਾਂਗੀ ਅਤੇ ਉਹ ਮੇਰਾ। ਇਸ ਤਰ੍ਹਾਂ ਕਹਿ ਕੇ ਅੱਗੋਂ ਪਰਾਂ ਨੂੰ ਵੇਖਣ ਲੱਗ ਜਾਂਦੀ ਹੈ। ਦੁਬਾਰਾ ਏਅਰਪੋਰਟ ਦੇ ਵਿੱਚ ਨਿਗਾਹ ਹੈ ਵੀ ਮੁੰਡਾ ਹੁਣੇ ਵਾਪਸ ਆ ਜਾਵੇਗਾ। ਸਫਾਈ ਕਰਮਚਾਰੀ ਸੰਦੀਪ ਆਪਣਾ ਕੰਮ ਕਰਨ ਲੱਗ ਜਾਂਦਾ ਹੈ। ਥੋੜੇ ਸਮੇਂ ਬਾਅਦ ਘਰੇ ਜਾਣ ਦਾ ਵੇਲਾ ਹੁੰਦਾ ਹੈ। ਆਪਣਾ ਟਿਫਨ ਚੱਕਦਾ ਹੈ, ਕੁਝ ਜ਼ਰੂਰੀ ਸਮਾਨ ਲੈਂਦਾ ਹੈ, ਘਰੇ ਰਵਾਨਾ ਹੋਣ ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਇੱਧਰ ਵਿਚਾਰੀ ਬਜ਼ੁਰਗ ਔਰਤ ਉੱਥੇ ਹੀ ਖੜੀ ਹੈ। ਮਾਤਾ ਅੰਦਰ ਤੱਕ ਦਿਖ ਰਹੀ ਹੈ, ਲੇਕਿਨ ਕੁਝ ਵੀ ਇਸ ਨੂੰ ਨਜ਼ਰ ਨਹੀਂ ਆ ਰਿਹਾ। ਉਸ ਦੀ ਇਹ ਹਾਲਤ ਤੇ ਸੰਦੀਪ ਨੂੰ ਤਰਸ ਆ ਜਾਂਦਾ ਹੈ ਅਤੇ ਅੱਗੋਂ ਮਾਤਾ ਨੂੰ ਆਪਣਾ ਇੱਕ ਸ਼ੋਲ ਜਿਹੜਾ ਹੈ ਦੇ ਦਿੰਦਾ ਹੈ। ਕੋਈ ਗੱਲ ਨਹੀਂ ਮਾਤਾ, ਤੁਸੀਂ ਇੱਥੇ ਬੈਠੇ ਰਹੋ, ਬਾਕੀ ਜੇਕਰ ਤੁਸੀਂ ਮੇਰੇ ਨਾਲ ਚੱਲਣਾ ਹੈ ਤਾਂ ਮੇਰੇ ਘਰੇ ਆ ਸਕਦੇ ਹੋ। ਰਾਤ ਨੂੰ ਉੱਥੇ ਸੋ ਜਾਣਾ ਅਤੇ ਸਵੇਰੇ ਆ ਕੇ ਇੱਥੇ ਆਪਾਂ ਤੁਹਾਡੇ ਮੁੰਡੇ ਨੂੰ ਲੱਭ ਲਵਾਂਗੇ, ਜੇਕਰ ਤੁਹਾਨੂੰ ਸੱਚਮੁੱਚ ਯਕੀਨ ਹੈ ਤਾਂ। ਅੱਗੋਂ ਮਾਤਾ ਆਖਦੀ ਹੈ, ਲੈ ਯਕੀਨ ਵਾਲੀ ਕਿਹੜੀ ਗੱਲ ਹੈ, ਮੇਰਾ ਮੁੰਡਾ ਜ਼ਰੂਰ ਆਵੇਗਾ। ਬਾਕੀ ਜੇਕਰ ਮੈਂ ਤੇਰੇ ਨਾਲ ਚਲੀ ਗਈ ਤਾਂ ਫਿਰ ਇੱਥੇ ਜੇਕਰ ਉਹ ਆਇਆ ਤਾਂ ਵਿਚਾਰਾ ਬੜਾ ਪਰੇਸ਼ਾਨ ਹੋਵੇਗਾ, ਕਿਉਂਕਿ ਉਸਨੇ ਮੈਨੂੰ ਇੱਥੇ ਹੀ ਰੁਕਣ ਦਾ ਆਖਿਆ ਸੀ। ਉਸਨੇ ਆਖਿਆ ਸੀ ਵੀ ਇੱਥੇ ਮੇਰਾ ਇੰਤਜ਼ਾਰ ਕਰਨਾ। ਕੋਈ ਗੱਲ ਨਹੀਂ, ਤੂੰ ਜਾ, ਬਾਕੀ ਕੰਬਲ ਦੇਣ ਵਾਸਤੇ ਤੁਹਾਡਾ ਧੰਨਵਾਦ। ਅੱਗੋਂ ਮਾਤਾ ਸੰਦੀਪ ਦਾ ਕੰਬਲ ਲੈ ਕੇ ਆਪਣੇ ਉੱਪਰ ਕਰਕੇ ਚਲੋ ਬੈਠ ਜਾਂਦੀ ਹੈ ਅਤੇ ਸੋਚਾਂ ਦੇ ਵਿੱਚ ਪੈ ਜਾਂਦੀ ਹੈ। ਸੰਦੀਪ ਆਪਣੇ ਘਰ ਚਲਾ ਜਾਂਦਾ ਹੈ। ਸਵੇਰੇ ਡਿਊਟੀ ਤੇ ਵਾਪਸ ਆਇਆ, ਦੇਖਿਆ ਮਾਤਾ ਉੱਥੇ ਹੀ ਖੜੀ ਹੈ। ਮਾਤਾ ਹਿੱਲੀ ਤੱਕ ਨਹੀਂ ਹੈ। ਉਸ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਬੜਾ ਤਰਸ ਆ ਰਿਹਾ ਹੈ। ਠੰਡ ਦਾ ਮੌਸਮ ਹੈ, ਵਿਚਾਰੀ ਸਾਰੀ ਰਾਤ ਠੰਡ ਦੇ ਵਿੱਚ ਪਈ ਹੋਣੀ, ਸਾਰੀ ਰਾਤ ਵਿਚਾਰੀ ਕੰਬੀ ਹੋਣੀ। ਚਲੋ ਜੋ ਵੀ ਹੈ, ਹੁਣ ਤਾਂ ਵਿਚਾਰੀ ਦਾ ਕੁਝ ਵੀ ਨਹੀਂ ਹੈ। ਅੱਗੋਂ ਮਾਤਾ ਨੂੰ ਪੁੱਛਦਾ ਹੈ, ਮਾਤਾ ਜੀ ਕੀ ਹੋਇਆ, ਤੁਹਾਡਾ ਪੁੱਤਰ ਨਹੀਂ ਆਇਆ? ਮੈਂ ਤੁਹਾਨੂੰ ਕਿਹਾ ਸੀ ਨਾ। ਅੱਗੋਂ ਮਾਤਾ ਭਾਵੁਕ ਹੋ ਕੇ ਕਹਿ ਦਿੰਦੀ ਹੈ, ਸ਼ਾਇਦ ਤੂੰ ਸੱਚ ਕਹਿਣਾ ਹੈ, ਮੈਨੂੰ ਛੱਡ ਕੇ ਚਲਾ ਗਿਆ ਹੈ, ਹੁਣ ਮੈਂ ਕਿੱਧਰ ਜਾਵਾਂ? ਕੋਈ ਗੱਲ ਨਹੀਂ, ਜੇਕਰ ਤੁਹਾਡੇ ਕੋਲ ਕਿਰਾਏ ਦੇ ਪੈਸੇ ਨਹੀਂ ਹਨ ਮੈਂ ਭਰ ਦਿਆਂਗਾ, ਤੁਸੀਂ ਮਾਤਾ ਜੀ ਘਰ ਜਾਓ। ਅੱਗੋਂ ਸੰਦੀਪ ਜਿਹੜਾ ਹੈ ਆਪਣੀ ਜੇਬ ਦੇ ਵਿੱਚੋਂ ਦੋ ਸੌ ਰੁਪਏ ਵਾਲਾ ਨੋਟ ਕੱਢ ਕੇ ਮਾਤਾ ਜੀ ਨੂੰ ਫੜਾ ਦਿੰਦਾ ਹੈ। ਅੱਗੋਂ ਮਾਤਾ ਜੀ ਪਹਿਲਾਂ ਤਾਂ ਮਨਾ ਕਰਦੇ ਹਨ, ਲੇਕਿਨ ਬਾਅਦ ਦੇ ਵਿੱਚ ਚਲੋ ਆਪਣੇ ਕੋਲ ਰੱਖ ਦਿੰਦੇ ਹਨ, ਕਿਉਂਕਿ ਸੱਚਮੁੱਚ ਮਾਤਾ ਜੀ ਕੋਲ ਕਿਤੇ ਜਾਣ ਦੇ ਪੈਸੇ ਨਹੀਂ ਹਨ। ਅੱਗੋਂ ਮਾਤਾ ਜੀ ਚਲੋ ਬਾਹਰ ਚਲੇ ਜਾਂਦੇ ਹਨ। ਬਾਹਰ ਜਾ ਕੇ ਸੜਕ ਦੇ ਉੱਪਰ ਇੱਕ ਕਿਨਾਰੇ ਤੇ ਬੈਠ ਜਾਂਦੇ ਹਨ। ਸੰਦੀਪ ਆਪਣਾ ਕੰਮ ਕਰਨ ਲੱਗ ਜਾਂਦਾ ਹੈ। ਸ਼ਾਮ ਹੋ ਚੁੱਕੀ ਹੈ, ਘਰ ਜਾਣ ਦਾ ਵੇਲਾ ਹੋ ਚੁੱਕਿਆ ਹੈ। ਸੰਦੀਪ ਆਪਣਾ ਟਿਫਨ ਅਤੇ ਜ਼ਰੂਰੀ ਸਮਾਨ ਲੈ ਕੇ ਘਰ ਵੱਲ ਰਵਾਨਾ ਹੋ ਚੁੱਕਿਆ ਹੈ। ਅੱਗੋਂ ਅੱਗੋਂ ਆਪਣੇ ਘਰ ਦੇ ਨੇੜੇ ਇੱਕ ਗਲੀ ਦੇ ਵਿੱਚ ਦੇਖਦਾ ਹੈ, ਇੱਕ ਬਜ਼ੁਰਗ ਔਰਤ ਕੁਝ ਕੁੱਤਿਆਂ ਨੂੰ ਭਜਾ ਰਹੀ ਹੈ। ਹੱਥ ਦੇ ਵਿੱਚ ਉਸਦੇ ਵੱਟਾ ਹੈ। ਉਹਨਾਂ ਕੁੱਤਿਆਂ ਦੇ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਨੂੰ ਡਰਾ ਰਹੀ ਹੈ, ਲੇਕਿਨ ਵੱਟੇ ਨੂੰ ਦੇਖ ਕੇ ਕੁੱਤੇ ਹੋਰ ਭੌਂਕ ਰਹੇ ਹਨ। ਉਹਨਾਂ ਦੇ ਭੌਂਕਣ ਦੀ ਆਵਾਜ਼ ਸੁਣ ਕੇ ਦੂਰੋਂ ਨੇੜੋਂ ਹੋਰ ਜ਼ਿਆਦਾ ਕੁੱਤੇ ਆ ਰਹੇ ਹਨ, ਮਾਤਾ ਜੀ ਨੂੰ ਡਰਾ ਰਹੇ ਹਨ। ਮਾਤਾ ਜੀ ਆਪਣੇ ਵੱਲੋਂ ਕੁੱਤਿਆਂ ਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਕਿਉਂਕਿ ਬੁੱਢਾ ਸਰੀਰ ਹੈ, ਭੱਜਿਆ ਵੀ ਨਹੀਂ ਜਾ ਰਿਹਾ, ਅੱਗੇ ਵਧਣ ਨਹੀਂ ਦੇ ਰਹੇ, ਨਾ ਹੀ ਪਿੱਛੇ ਹਟ ਸਕਦੀ ਹੈ, ਕਿਉਂਕਿ ਜੇਕਰ ਭੱਜੀ ਤਾਂ ਕੁੱਤੇ ਸ਼ਾਇਦ ਪੈ ਨਾ ਜਾਣ। ਇਹ ਸਭ ਦੇਖ ਕੇ ਅਮਨ ਨੂੰ ਤਰਸ ਆ ਜਾਂਦਾ ਹੈ। ਉਸ ਬੁੱਢੀ ਮਾਤਾ ਦੇ ਕੋਲ ਜਾਂਦਾ ਹੈ ਅਤੇ ਜਿਵੇਂ ਹੀ ਦੇਖਿਆ, ਇਹ ਤਾਂ ਉਹੀ ਬਜ਼ੁਰਗ ਮਾਤਾ ਹਨ ਜੋ ਕਿ ਉੱਥੇ ਏਅਰਪੋਰਟ ਤੇ ਮਿਲੇ ਸਨ। ਇਹ ਵਿਚਾਰੇ ਇੱਥੇ ਕੀ ਕਰ ਰਹੇ ਹਨ? ਕੁੱਤਿਆਂ ਨੂੰ ਭਜਾ ਦਿੰਦਾ ਹੈ ਅਤੇ ਮਾਤਾ ਜੀ ਨੂੰ ਆਪਣੇ ਨਾਲ ਆਪਣੇ ਘਰ ਲਿਆਂਦਾ ਹੈ। ਹੁਣ ਘਰ ਤਾਂ ਲਿਆਇਆ, ਅੱਗੋਂ ਪੁੱਛਣਾ ਵੀ ਜ਼ਰੂਰੀ ਹੈ, ਅੱਗੋਂ ਘਰਦਿਆਂ ਦੀ ਸਲਾਹ ਵੀ ਜ਼ਰੂਰੀ ਹੈ। ਐਵੇਂ ਇੱਥੇ ਲਿਆ ਕੇ ਚਲੋ ਇੱਕ ਵਾਰ ਤਾਂ ਚਾਹ ਵਗੈਰਾ ਪਿਆ ਦਿੰਦਾ ਹੈ। ਅੱਗੋਂ ਪੁੱਛਦਾ ਹੈ, ਮਾਤਾ ਜੀ ਤੁਸੀਂ ਆਪਣੇ ਘਰ ਕਿਉਂ ਨਹੀਂ ਗਏ? ਇੱਥੇ ਬਾਹਰ ਗਲੀਆਂ ਦੇ ਵਿੱਚ ਕੀ ਕਰ ਰਹੇ ਸੀ? ਜੇਕਰ ਮੈਂ ਨਾ ਆਉਂਦਾ ਸ਼ਾਇਦ ਕੁੱਤਿਆਂ ਨੇ ਤੁਹਾਨੂੰ ਨੁਕਸਾਨ ਪਹੁੰਚਾ ਦੇਣਾ ਸੀ। ਕਿਉਂ ਉੱਥੇ ਖੜੇ ਸੀ, ਘਰੇ ਕਿਉਂ ਨਹੀਂ ਗਏ? ਮਾਤਾ ਵਿਚਾਰੀ ਰੋਂਦੀ ਆਖਦੀ ਹੈ, ਭਾਵੁਕ ਹੋ ਜਾਂਦੀ ਹੈ ਵੀ ਮੈਂ ਕਿੱਧਰ ਜਾਵਾਂ? ਮੇਰਾ ਮੁੰਡਾ ਦਰਅਸਲ ਦੁਬਈ ਤੋਂ ਵਾਪਸ ਆਇਆ ਤਾਂ ਉਸ ਨੂੰ ਮੁੰਬਈ ਜਾਣ ਦੇ ਵਾਸਤੇ ਕੁਝ ਪੈਸੇ ਚਾਹੀਦੇ ਸਨ, ਕੁਝ ਪੈਸੇ ਆਪਣੇ ਕੰਮ ਦੇ ਵਾਸਤੇ। ਇਸ ਕਰਕੇ ਸਾਡਾ ਪਲਾਟ ਜਿਹੜਾ ਹੈ, ਜੋ ਕਿ ਇੱਕੋ ਇੱਕ ਨਿਸ਼ਾਨੀ ਸੀ ਮੇਰੇ ਘਰ ਦੇ ਦੀ, ਉਹ ਵੀ ਵੇਚ ਦਿੱਤੀ। ਜੋ ਥੋੜ੍ਹੀ ਬਹੁਤੀ ਜ਼ਮੀਨ ਸੀ, ਪਹਿਲਾਂ ਹੀ ਗਹਿਣੇ ਸੀ, ਉਸ ਨੂੰ ਵੀ ਵੇਚ ਵੱਟ ਕੇ ਅਸੀਂ ਦੋਵੇਂ ਮੁੰਬਈ ਜਾ ਰਹੇ ਸੀ। ਸਾਡਾ ਪਲਾਨ ਸੀ ਵੀ ਉੱਥੇ ਜਾ ਕੇ ਰਹਾਂਗੇ, ਲੇਕਿਨ ਸ਼ਾਇਦ ਕਿਸਮਤ ਕੁਝ ਹੋਰ ਨਿਕਲੀ। ਸ਼ਾਇਦ ਉਸਨੇ ਮੈਨੂੰ ਇੱਥੇ ਗਲੀਆਂ ਤੇ ਰੁਲਣ ਵਾਸਤੇ, ਮੈਨੂੰ ਮਰਨ ਵਾਸਤੇ ਇੱਥੇ ਛੱਡ ਦਿੱਤਾ ਹੈ। ਹੁਣ ਮਾਤਾ ਦੀ ਇਹ ਗੱਲ ਸੁਣ ਕੇ ਸੰਦੀਪ ਬੜਾ ਭਾਵੁਕ ਹੋ ਜਾਂਦਾ ਹੈ। ਸੰਦੀਪ ਅੰਦਰ ਆਪਣੀ ਘਰ ਦੀ ਕੋਲ ਜਾਂਦਾ ਹੈ। ਅੱਗੋਂ ਆਖਦਾ ਹੈ, ਮੈਂ ਆਪਣੀ ਮਾਤਾ ਨੂੰ ਉਸ ਸਮੇਂ ਪੈਸੇ ਦੀ ਕਮੀ ਹੋਣ ਕਰਕੇ ਨਹੀਂ ਬਚਾ ਸਕਿਆ, ਅੱਜ ਤੱਕ ਮੈਨੂੰ ਉਸ ਦਾ ਮਲਾਲ ਹੈ। ਆ ਵਿਚਾਰੀ ਮਾਤਾ ਬੜੀ ਬਜ਼ੁਰਗ ਹੈ, ਬੜੀ ਬੇਸਹਾਰਾ ਹੈ। ਇਸ ਨੂੰ ਇਸ ਦੇ ਆਪਣੇ ਮੁੰਡਿਆਂ ਨੇ ਘਰੋਂ ਬਾਹਰ ਕੱਢ ਦਿੱਤਾ ਹੈ। ਇਸ ਨੂੰ ਆਪਣਾ ਮੁੰਡਾ ਏਅਰਪੋਰਟ ਤੇ ਇਕੱਲੀ ਨੂੰ ਛੱਡ ਗਿਆ ਹੈ। ਹੁਣ ਵਿਚਾਰੀ ਦਾ ਅੱਗੇ ਪਿੱਛੇ ਕੋਈ ਨਹੀਂ ਹੈ। ਸ਼ਾਇਦ ਆਪਾਂ ਜੇਕਰ ਇਸ ਨੂੰ ਆਪਣੇ ਘਰ ਰੱਖ ਲਈਏ ਤਾਂ ਬੜਾ ਚੰਗਾ ਹੋਵੇਗਾ, ਕਿੰਨਾ ਪੁੰਨ ਵਾਲੀ ਗੱਲ ਹੈ। ਅੱਗੋਂ ਸੰਦੀਪ ਦੀ ਪਤਨੀ ਝੱਟ ਮੰਨ ਜਾਂਦੀ ਹੈ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ। ਵੈਸੇ ਵੀ ਮੈਂ ਘਰ ਦੇ ਵਿੱਚ ਇਕੱਲੀ ਹੁੰਦੀ ਹਾਂ, ਬੱਚੇ ਸਕੂਲ ਚਲੇ ਜਾਂਦੇ ਹਨ, ਤੁਸੀਂ ਆਪਣੀ ਡਿਊਟੀ ਘਰੇ ਸਾਰਾ ਦਿਨ ਇਕੱਲੀ ਰਹਿੰਦੀ ਹਾਂ। ਜੇਕਰ ਇਹ ਇੱਥੇ ਰਹਿ ਜਾਣਗੇ ਫਿਰ ਕੀ ਹੋਇਆ, ਦੋ ਸਮੇਂ ਦੀ ਰੋਟੀ ਖਾ ਲੈਣਗੇ, ਇੰਜ ਸੋਚ ਲਾਂਗੇ ਘਰ ਦੇ ਵਿੱਚ ਇੱਕ ਜੀ ਹੋਰ ਵੱਧ ਗਿਆ ਹੈ। ਤੁਸੀਂ ਚਿੰਤਾ ਨਾ ਕਰੋ, ਆਰਾਮ ਦੇ ਨਾਲ ਮਾਤਾ ਜੀ ਨੂੰ ਪੁੱਛੋ ਇੱਥੇ ਰਹਿਣਗੇ ਜਾਂ ਨਹੀਂ। ਜੇਕਰ ਹਾਂ ਭਰਦੇ ਹਨ, ਆਪਾਂ ਹੱਸੀ ਨਾਲ ਇਹਨਾਂ ਨੂੰ ਇੱਥੇ ਰੱਖ ਲਵਾਂਗੇ, ਤੁਸੀਂ ਚਿੰਤਾ ਨਾ ਕਰੋ, ਮੇਰੇ ਵੱਲੋਂ ਹਾਂ ਸਮਝੋ। ਅੱਗੋਂ ਸੰਦੀਪ ਆਪਣੀ ਪਤਨੀ ਨੂੰ ਰਾਜੀ ਦੇਖ ਕੇ ਚਲੋ ਉਸ ਨੂੰ ਹੌਸਲਾ ਆ ਜਾਂਦਾ ਹੈ। ਅੱਗੋਂ ਬਾਹਰ ਜਾਂਦਾ ਹੈ, ਕਿਉਂਕਿ ਸੰਦੀਪ ਦੇ ਮਨ ਦੇ ਵਿੱਚ ਹੈ ਵੀ ਜੇਕਰ ਇਸ ਮਾਤਾ ਨੂੰ ਬਾਹਰ ਇਕੱਲੀ ਨੂੰ ਕੁਝ ਹੋ ਗਿਆ, ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਪਾਵੇਗਾ। ਬੜਾ ਚੰਗਾ ਇਨਸਾਨ ਹੈ, ਸ਼ਾਇਦ ਚੰਗਿਆਈ ਹਮੇਸ਼ਾ ਮੁੜਦੀ ਹੈ। ਅੱਜ ਗਰੀਬੀ ਦੀ ਹਾਲਤ ਦੇ ਵਿੱਚ ਹੈ, ਸ਼ਾਇਦ ਉਸ ਦੀ ਕਿਸਮਤ ਬਦਲਣ ਵਾਲੀ ਹੈ। ਚਲੋ ਮਾਤਾ ਜੀ ਦੇ ਕੋਲ ਜਾਂਦਾ ਹੈ। ਅੱਗੋਂ ਮਾਤਾ ਜੀ ਜਿਹੜੇ ਹਨ ਇੱਕ ਵਾਰ ਸੁਣਦੇ ਹਨ ਵੀ ਸੰਦੀਪ ਜਿਹੜਾ ਹੈ ਉਸ ਨੂੰ ਆਪਣੇ ਘਰ ਰੱਖਣਾ ਚਾਹੁੰਦਾ ਹੈ, ਨਾ ਨੁੱਕਰ ਕਰਦੇ ਹਨ। ਲੇਕਿਨ ਜਦੋਂ ਸੰਦੀਪ ਅਤੇ ਉਸ ਦੀ ਪਤਨੀ ਵਾਰ-ਵਾਰ ਮਿੰਨਤਾਂ ਕੱਢਦੇ ਹਨ ਤਾਂ ਚਲੋ ਮਾਤਾ ਵੀ ਵਿਚਾਰੀ ਕੀ ਕਰੇ, ਮੰਨ ਜਾਂਦੀ ਹੈ। ਆਖਿਰਕਾਰ ਉਸ ਨੂੰ ਘਰੇ ਰੱਖਣ ਵਾਸਤੇ ਇੱਕ ਪਰਿਵਾਰ ਮਿਲ ਚੁੱਕਿਆ ਹੈ, ਇੱਥੇ ਰਹੇਗੀ, ਸ਼ਾਇਦ ਖੁਸ਼ ਰਹਿ ਸਕਦੀ ਹੈ। ਹੁਣ ਤਾਂ ਉਸ ਦਾ ਆਪਣਾ ਘਰ ਵੀ ਨਹੀਂ ਹੈ, ਕਿੱਥੇ ਜਾਵੇਗੀ, ਕਿੱਥੇ ਦਰ-ਦਰ ਦੀਆਂ ਠੋਕਰਾਂ ਖਾਵੇਗੀ, ਸਿਵਾਏ ਗੁਰਦੁਆਰਿਆਂ ਦੇ, ਸਿਵਾਏ ਮੰਦਰਾਂ ਦੇ, ਵਿਚਾਰੀ ਕਿੱਧਰ ਭਟਕੇਗੀ। ਚਲੋ ਇੱਥੇ ਉਸ ਦਾ ਆਪਣਾ ਪਰਿਵਾਰ ਹੈ, ਉਸ ਨੂੰ ਰੱਖਣਾ ਚਾਹੁੰਦੇ ਹਨ। ਮਾਤਾ ਜੀ ਤਿਆਰ ਹੋ ਜਾਂਦੇ ਹਨ ਅਤੇ ਉਹਨਾਂ ਦੇ ਨਾਲ ਰਹਿੰਦੇ ਹਨ। ਹੁਣ ਸੰਦੀਪ ਆਪਣੀ ਡਿਊਟੀ ਜਾਇਆ ਕਰਦਾ ਹੈ, ਇਧਰੋਂ ਬੱਚੇ ਸਕੂਲ ਚਲੇ ਜਾਇਆ ਕਰਦੇ ਹਨ। ਵਿਚਾਰੀ ਮਾਤਾ ਜਿਹੜੀ ਹੈ ਮਨਪ੍ਰੀਤ ਦੇ ਨਾਲ, ਸੰਦੀਪ ਦੀ ਪਤਨੀ ਦੇ ਨਾਲ ਲੰਬਾ ਸਮਾਂ ਗੱਲਾਂ ਕਰਿਆ ਕਰਦੀ ਹੈ। ਸੰਦੀਪ ਦੀ ਪਤਨੀ ਮਨਪ੍ਰੀਤ ਆਪਣੇ ਦੁੱਖੜੇ ਸੁਣਾਇਆ ਕਰਦੀ ਹੈ, ਆਪਣੇ ਜੀਵਨ ਦੇ ਹਾਲ ਦੱਸਦੀ ਹੈ ਵੀ ਕਿਸ ਤਰ੍ਹਾਂ ਅਸੀਂ ਗਰੀਬੀ ਦੇ ਵਿਚਕਾਰ ਗੁਜ਼ਾਰਾ ਕਰ ਰਹੇ ਹਾਂ। ਇੱਧਰ ਸੰਦੀਪ ਦੀ ਸਫਾਈ ਕਰਮਚਾਰੀ ਦੀ ਨੌਕਰੀ ਹੈ, ਕੋਈ ਜ਼ਿਆਦਾ ਤਨਖਾਹ ਨਹੀਂ ਹੈ, ਲੇਕਿਨ ਚਲੋ ਘਰ ਦਾ ਗੁਜ਼ਾਰਾ ਚੱਲ ਜਾਂਦਾ ਹੈ। ਬੱਚੇ ਠੀਕ ਠਾਕ ਸਕੂਲ ਦੇ ਵਿੱਚ ਪੜ੍ਹ ਰਹੇ ਹਨ। ਮੈਂ ਵੀ ਘਰੇ ਰਹਿੰਦੀ ਹਾਂ, ਸਾਰਾ ਦਿਨ ਘਰੇ ਇਕੱਲੀ ਐਵੇਂ ਬੈਠੀ ਰਹਿੰਦੀ ਹਾਂ। ਚਲੋ ਹੁਣ ਤੁਸੀਂ ਆ ਗਏ ਹੋ। ਅੱਗੋਂ ਮਾਤਾ ਵੀ ਆਪਣੇ ਨੂੰ ਆਪਣੇ ਮੁੰਡੇ ਬਾਰੇ ਦੱਸਦੀ ਹੈ। ਹੁਣ ਆਪਣੀ ਨੂੰਹ ਅਤੇ ਆਪਣੇ ਮੁੰਡੇ ਦੀਆਂ ਜਦੋਂ ਅਸਲ ਕਰਤੂਤਾਂ ਦੱਸੀਆਂ, ਅਸਲ ਪਾਣੀ ਦੱਸੇ ਵੀ ਕਿਸ ਤਰ੍ਹਾਂ ਮੈਨੂੰ ਇਕੱਲੀ ਨੂੰ ਛੱਡ ਕੇ ਪਹਿਲਾਂ ਤਾਂ ਦੁਬਈ ਗਿਆ, ਉਸ ਦੀ ਪਤਨੀ ਦਾ ਮੈਂ ਧਿਆਨ ਰੱਖਿਆ, ਬਾਅਦ ਦੇ ਵਿੱਚ ਜਦੋਂ ਵਾਪਸ ਆਇਆ ਆਪਣੀ ਪਤਨੀ ਨੂੰ ਨਾਲ ਲੈ ਕੇ ਉਹ ਹੁਣ ਮੁੰਬਈ ਚਲਾ ਗਿਆ ਹੈ, ਮੈਨੂੰ ਇਕੱਲਾ ਛੱਡ ਗਿਆ ਹੈ। ਅਤੇ ਜਦੋਂ ਸਾਰਾ ਕੁਝ ਦੱਸਿਆ ਤਾਂ ਮਨਪ੍ਰੀਤ ਦੇ ਮੂੰਹ ਤੇ ਵੀ ਹੱਥ ਆ ਗਿਆ। ਉਹ ਵੀ ਕਹਿਣ ਲੱਗੀ, ਕਿਸ ਤਰ੍ਹਾਂ ਦਾ ਬੁਰਾ ਮੁੰਡਾ ਹੈ ਤੁਹਾਡਾ, ਤੁਹਾਨੂੰ ਇਕੱਲੀ ਨੂੰ ਛੱਡ ਗਿਆ ਹੈ। ਅੱਗੋਂ ਸ਼ਾਇਦ ਉਸ ਨੂੰ ਹੁਣੇ ਨਾ ਪਤਾ ਲੱਗੇ, ਸ਼ਾਇਦ ਹਜੇ ਉਸ ਨੂੰ ਲੱਗੇ ਵੀ ਉਸਨੇ ਠੀਕ ਕੀਤਾ ਹੈ, ਲੇਕਿਨ ਜਦੋਂ ਉਸ ਤੇ ਆਪ ਤੇ ਬੀਤੇਗੀ, ਜਦੋਂ ਉਸ ਦੇ ਮੁੰਡੇ ਅੱਗੋਂ ਉਸ ਨੂੰ ਧੱਕੇ ਮਾਰ ਕੇ ਇਸੇ ਤਰ੍ਹਾਂ ਬਾਹਰ ਕੱਢਣਗੇ, ਦਰ ਦਰ ਦੇ ਲਈ ਭਟਕਾਉਣਗੇ, ਸ਼ਾਇਦ ਉਦੋਂ ਉਸ ਨੂੰ ਪਤਾ ਲੱਗੇਗਾ, ਉਦੋਂ ਅੰਦਾਜ਼ਾ ਹੋਵੇਗਾ ਵੀ ਉਸਨੇ ਕਿੱਡਾ ਵੱਡਾ ਪਾਪ ਕੀਤਾ ਹੈ। ਆਪਣੀ ਮਾਂ ਦੇ ਨਾਲ, ਸੱਕੀ ਮਾਤਾ ਦੇ ਨਾਲ ਇਸ ਤਰ੍ਹਾਂ ਭਲਾ ਕੌਣ ਕਰਦਾ ਹੈ? ਅੱਗੋਂ ਚਲੋ ਦੋਵੇਂ ਜਣੀਆਂ ਇਕੱਠੀਆਂ ਗੱਲਾਂ ਕਰਦੇ ਹਨ। ਥੋੜ੍ਹੇ ਦਿਨ ਹੋ ਜਾਂਦੇ ਹਨ, ਘਰ ਦੇ ਵਿੱਚ ਪੈਸਿਆਂ ਦੀ ਤੰਗੀ ਹੈ। ਘਰ ਦੇ ਵਿੱਚ ਇੱਕ ਜੀ ਦੇ ਹੋਰ ਹੋਣ ਕਰਕੇ ਸ਼ਾਇਦ ਘਰ ਦੇ ਵਿੱਚ ਹੋਰ ਤੰਗੀ ਆ ਚੁੱਕੀ ਹੈ। ਮਾਤਾ ਇਸ ਗੱਲ ਨੂੰ ਅਨੁਭਵ ਕਰ ਰਹੀ ਹੈ ਵੀ ਘਰ ਦੇ ਵਿੱਚ ਸੱਚਮੁੱਚ ਪੈਸੇ ਨਹੀਂ ਹਨ, ਇਹ ਵਿਚਾਰੇ ਮੈਨੂੰ ਵੀ ਪਾਲ ਰਹੇ ਹਨ, ਮੇਰਾ ਵੀ ਧਿਆਨ ਰੱਖਦੇ ਹਨ, ਦਵਾਈ ਦੱਪਾ ਲਿਆ ਕੇ ਦਿੰਦੇ ਹਨ, ਮੈਂ ਵੀ ਬਿਮਾਰ ਰਹਿਣ ਲੱਗੀ ਹਾਂ, ਦਵਾਈਆਂ ਦਾ ਖਰਚਾ ਬਹੁਤ ਹੈ, ਤਾਂ ਸ਼ਾਇਦ ਇਹਨਾਂ ਤੇ ਵੀ ਵਜਨ ਵਧ ਰਿਹਾ ਹੈ, ਇਹ ਵੀ ਹੁਣ ਮੇਰੇ ਕਰਕੇ ਤੰਗ ਹਨ। ਅੱਗੋਂ ਮਾਤਾ ਆਖ ਦਿੰਦੀ ਹੈ, ਮੈਨੂੰ ਕਿਸੇ ਕੰਮ ਲਗਾ ਦਿਓ, ਕਿਸੇ ਹੋਟਲ ਦੇ ਵਿੱਚ ਭਾਂਡੇ ਮਾਂਜਣਾ ਜਾਂ ਫਿਰ ਕਿਸੇ ਸਕੂਲ ਦੇ ਵਿੱਚ ਬੱਚਿਆਂ ਦੇ ਧਿਆਨ ਰੱਖਣ ਵਾਸਤੇ ਮੈਂ ਆਪੇ ਛੋਟੇ-ਮੋਟੇ ਕੰਮ ਕਰ ਲਾਂਗੀ, ਮੈਨੂੰ ਬਸ ਇੱਕ ਵਾਰੀ ਕੰਮ ਦਵਾ ਦਿਓ। ਅੱਗੋਂ ਸੰਦੀਪ ਨਾ ਕਰਕੇ ਕਹਿ ਦਿੰਦਾ ਹੈ, ਲੈ ਤੁਸੀਂ ਕਿਉਂ ਕੰਮ ਕਰੋਗੇ, ਸਾਡੇ ਇੰਨੇ ਮਾੜੇ ਦਿਨ ਨਹੀਂ ਆਏ, ਮੰਨ ਲਿਆ ਅਸੀਂ ਗਰੀਬ ਹਾਂ, ਲੇਕਿਨ ਹਜੇ ਤੱਕ ਅਸੀਂ ਆਪਣੇ ਪੈਰਾਂ ਤੇ ਖੜੇ ਹਾਂ, ਸਾਨੂੰ ਤੁਹਾਡੀ ਮਦਦ ਲੈਣ ਦੀ ਲੋੜ ਨਹੀਂ ਹੈ। ਬਜ਼ੁਰਗਾਂ ਕੋਲ ਕੰਮ ਕਰਾਵਾਂਗੇ ਤਾਂ ਕਿਹੜੀ ਨਰਕ 'ਚ ਜਾਵਾਂਗੇ, ਬਾਅਦ ਦੇ ਵਿੱਚ ਕਿਸ ਨੂੰ ਮੂੰਹ ਦਿਖਾਣਾ ਹੈ। ਜੇਕਰ ਕੰਮ ਕਰੇਗਾ ਹੀ ਤਾਂ ਪਹਿਲਾਂ ਮਨਪ੍ਰੀਤ ਕਰ ਲਵੇਗੀ, ਇਸ ਦੇ ਹੱਡ ਗੋਡੇ ਕੰਮ ਕਰਦੇ ਹਨ, ਤੁਸੀਂ ਤਾਂ ਪਹਿਲਾਂ ਬਿਮਾਰ ਚੱਲਦੇ ਹੋ, ਕਿਹੜੇ ਹਿਸਾਬ ਨਾਲ ਕੰਮ ਕਰੋਗੇ? ਜੇਕਰ ਕੰਮ ਤੇ ਲਾਣਾ ਹੀ ਹੈ ਮਨਪ੍ਰੀਤ ਨੂੰ ਲਗਾਉਂਦੇ ਹਾਂ। ਲੇਕਿਨ ਚਲੋ ਹਜੇ ਮਨਪ੍ਰੀਤ ਦੇ ਕੰਮ ਕਰਨ ਦੀ ਸਲਾਹ ਨਹੀਂ ਬਣਦੀ। ਐਸੇ ਤਰ੍ਹਾਂ ਟਾਈਮ ਟੱਪਦਾ ਹੈ। ਇਧਰੋਂ ਮਾਤਾ ਜਿਹੜੀ ਹੈ ਬਾਜ਼ਾਰ ਜਾਂਦੀ ਹੈ, ਸਬਜ਼ੀ ਖਰੀਦਦੀ ਹੈ। ਸਬਜ਼ੀ ਖਰੀਦਣ ਵਾਸਤੇ ਕਈ ਰੇਹੜੀਆਂ ਘੁੰਮਦੀ ਹੈ ਅਤੇ ਦਸ ਵੀਹ ਰੁਪਏ ਰੋਜ਼ ਦੇ ਬਚਾ ਲੈਂਦੀ ਹੈ। ਹੁਣ ਦਸ ਵੀਹ ਰੁਪਏ ਬਚਦੇ ਹਨ ਤਾਂ ਹਫ਼ਤੇ ਦੇ ਜਿਹੜੇ ਹਨ ਵਧੀਆ ਉਸਦੇ ਸੌ ਪੰਜਾਹ ਰੁਪਏ ਬਣ ਜਾਂਦਾ ਹੈ। ਅੱਜ ਮਨ ਕੀਤਾ ਹੈ, ਉੱਥੇ ਇੱਕ ਛੋਟਾ ਬੱਚਾ ਹੈ ਜੋ ਕਿ ਲਾਟਰੀ ਦੀਆਂ ਟਿਕਟਾਂ ਵੇਚ ਰਿਹਾ ਹੈ। ਉਸ ਨੂੰ ਦੇਖਦੀ ਹੈ, ਛੋਟਾ ਬੱਚਾ ਵਿਚਾਰਾ ਭੁੱਖ ਦੇ ਮਾਰੇ ਕਦੇ ਇੱਧਰ ਭੱਜਦਾ ਹੈ, ਕਦੇ ਉੱਧਰ। ਸ਼ਾਇਦ ਇਹ ਲੋਟਰੀ ਹੀ ਉਸ ਦੇ ਖਾਣ ਦਾ ਜ਼ਰੀਆ ਹੈ। ਸ਼ਾਇਦ ਐਸੇ ਕਰਕੇ ਕਦੇ ਇਸ ਦੀਆਂ ਮਿੰਨਤਾਂ ਕੱਢਦਾ ਹੈ ਵੀ ਦੋ ਲੋਟਰੀਆਂ ਲੈ ਲਓ, ਇੱਕ ਲਾਟਰੀ ਲੈ ਲਓ, ਬੜਾ ਕਿਰਪਾ ਹੋਵੇਗੀ ਤੁਹਾਡੀ। ਭੀਖ ਨਹੀਂ ਮੰਗ ਰਿਹਾ, ਫਿਰ ਵੀ ਆਪਣੀ ਕਿਰਤ ਕਰ ਰਿਹਾ ਹੈ। ਮਾਤਾ ਨੂੰ ਬੜਾ ਤਰਸ ਆ ਜਾਂਦਾ ਹੈ। ਉਸ ਬੱਚੇ ਦੇ ਕੋਲੋਂ ਇੱਕ ਲਾਟਰੀ ਲੈ ਲੈਂਦੀ ਹੈ ਅਤੇ ਸੌ ਰੁਪਏ ਦਾ ਨੋਟ ਉਸ ਨੂੰ ਦੇ ਦਿੰਦੀ ਹੈ। ਦਸ ਕਰੋੜ ਦੀ ਲਾਟਰੀ ਹੈ। ਸ਼ਾਇਦ ਸੋਚਦੀ ਹੈ ਇਸ ਬੱਚੇ ਦੇ ਕਰਮਾਂ ਨੂੰ ਸਾਡੀ ਵੀ ਕਿਸਮਤ ਬਦਲ ਜਾਵੇ, ਸ਼ਾਇਦ ਇਸ ਬੱਚੇ ਦੀ ਦੁਆ ਜਿਹੜੀ ਹੈ ਸਾਡੇ ਪਰਿਵਾਰ ਨੂੰ ਲੱਗ ਜਾਵੇ। ਚਲੋ ਲਾਟਰੀ ਲਿਆ ਕੇ ਆਪਣੀ ਨੂੰਹ ਨੂੰ ਦੇ ਦਿੰਦੀ ਹੈ, ਕਹਿ ਦਿੰਦੀ ਹੈ, ਆ ਵਿਚਾਰੇ ਬੱਚੇ ਕਰਕੇ ਮੈਂ ਲਾਟਰੀ ਖਰੀਦ ਲਈ ਹੈ, ਕੋਈ ਗੱਲ ਨਹੀਂ, ਇਸ ਨੂੰ ਸੰਭਾਲ ਕੇ ਰੱਖ ਦੇ, ਇੱਕ ਮਹੀਨੇ ਬਾਅਦ ਇਸ ਦਾ ਰਿਜ਼ਲਟ ਆਵੇਗਾ, ਦੇਖ ਲਵਾਂਗੇ, ਬਣਿਆ ਤਾਂ ਠੀਕ, ਨਾ ਬਣਿਆ ਤਾਂ ਸੋਚ ਲਵਾਂਗੇ, ਬੱਚੇ ਨੇ ਰੋਟੀ ਖਵਾ ਦਿੱਤੀ ਹੈ, ਕੋਈ ਗੱਲ ਨਹੀਂ ਮਾਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਸੰਭਾਲ ਦਾਂਗੀ, ਬਸ ਇਸ ਨੂੰ ਸੰਦੀਪ ਨੂੰ ਨਾ ਦੱਸਣਾ। ਅੱਗੋਂ ਚਲੋ ਦੋਵੇਂ ਜਣੀਆਂ ਜਿਹੜੀਆਂ ਹਨ ਉਸ ਨੂੰ ਸੰਭਾਲ ਦਿੰਦੀਆਂ ਹਨ। ਐਸੇ ਤਰ੍ਹਾਂ ਅਗਲੇ ਹਫ਼ਤੇ ਮਾਤਾ ਉਸੇ ਬੱਚੇ ਦੇ ਕੋਲੋਂ ਇੱਕ ਹੋਰ ਲਾਟਰੀ ਲਿਆਂਦੇ ਹਨ। ਐਸੇ ਤਰ੍ਹਾਂ ਕਰਦੇ ਕਰਦੇ ਘਰ ਦੇ ਵਿੱਚ ਤਿੰਨ ਲਾਟਰੀ ਦੀਆਂ ਟਿਕਟਾਂ ਹੋ ਚੁੱਕੀਆਂ ਹਨ। ਹੁਣ ਬੱਚਾ ਜਿਹੜਾ ਹੈ ਬਾਅਦ ਦੇ ਵਿੱਚ ਜਦੋਂ ਰਿਜ਼ਲਟ ਆਉਣ ਦੀ ਤਰੀਕ ਹੈ ਉਸ ਤੋਂ ਦੋ ਦਿਨ ਪਹਿਲਾਂ ਦੱਸ ਦਿੰਦਾ ਹੈ, ਮਾਤਾ ਜੀ ਤੁਸੀਂ ਮੇਰੇ ਤੋਂ ਤਿੰਨ ਲਾਟਰੀਆਂ ਲਈਆਂ ਸਨ, ਉਹਨਾਂ ਦਾ ਰਿਜ਼ਲਟ ਜਿਹੜਾ ਹੈ ਇੱਕ ਤਰੀਕ ਨੂੰ ਆਵੇਗਾ, ਹਜੇ ਦੋ ਤਿੰਨ ਦਿਨ ਪਏ ਹਨ, ਜਦੋਂ ਇੱਕ ਤਰੀਕ ਹੋਵੇਗੀ ਤਾਂ ਬਾਰਾਂ ਵਜੇ ਟੈਲੀਵਿਜ਼ਨ ਤੇ ਲਾਟਰੀ ਦੇ ਵਿਜੇਤਾ ਦਾ ਨਾਮ ਦੱਸਿਆ ਜਾਵੇਗਾ। ਤੁਸੀਂ ਟੈਲੀਵਿਜ਼ਨ ਖੋਲ੍ਹ ਕੇ ਦੇਖ ਲੈਣਾ, ਆਪਣਾ ਨੰਬਰ ਮਿਲਾ ਦੇਣਾ। ਜੇਕਰ ਸੱਚਮੁੱਚ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਤੁਹਾਡਾ ਨਾਮ ਜਿਹੜਾ ਹੈ ਲਾਟਰੀ ਦੇ ਵਿੱਚ ਆ ਜਾਵੇਗਾ। ਚਲੋ ਕੋਈ ਗੱਲ ਨਹੀਂ ਬੇਟਾ, ਆਵੇ ਨਾ ਆਵੇ ਤੇਰੀ ਮਦਦ ਮੈਂ ਕਰ ਦਿੱਤੀ ਹੈ। ਇੰਨੀ ਗੱਲ ਕਹਿ ਕੇ ਮਾਤਾ ਜੀ ਆਪਣੀ ਸਬਜ਼ੀ ਲੈ ਕੇ ਆਪਣੇ ਘਰ ਆ ਜਾਂਦੀ ਹੈ। ਅੱਗੋਂ ਨੂੰਹ ਰਾਣੀ ਨੂੰ ਦੱਸ ਦਿੰਦੀ ਹੈ ਵੀ ਉਹ ਤਿੰਨ ਟਿਕਟਾਂ ਜਿਹੜੀਆਂ ਹਨ ਸੰਭਾਲ ਕੇ ਰੱਖੀਆਂ ਹਨ ਨਾ, ਆਪਣਾ ਪਰਸੋਂ ਰਿਜ਼ਲਟ ਆਣਾ ਹੈ। ਕੋਈ ਗੱਲ ਨਹੀਂ ਮਾਤਾ ਜੀ, ਮੈਂ ਸਾਰਾ ਕੁਝ ਸੰਭਾਲ ਰੱਖਿਆ ਹੈ। ਅੱਗੋਂ ਮਨਪ੍ਰੀਤ ਆਖ ਦਿੰਦੀ ਹੈ। ਚਲੋ ਦੋਵੇਂ ਜਣੀਆਂ ਜਿਹੜੀਆਂ ਹਨ ਸ਼ਾਮ ਨੂੰ ਸਬਜ਼ੀ ਬਣਾ ਕੇ ਘਰ ਦੇ ਕੰਮ ਨਿਬੇੜ ਕੇ ਗੱਲਾਂ ਬਾਤਾਂ ਕਰਕੇ ਸੋ ਜਾਂਦੀਆਂ ਹਨ। ਅਗਲਾ ਦਿਨ ਵੀ ਐਸੇ ਤਰ੍ਹਾਂ ਨਿਕਲ ਜਾਂਦਾ ਹੈ। ਲਾਟਰੀ ਵਾਲਾ ਦਿਨ ਆ ਚੁੱਕਿਆ ਹੈ। ਅੱਜ ਰਿਜ਼ਲਟ ਘੋਸ਼ਿਤ ਹੋਣਾ ਹੈ, ਅੱਜ ਵਿਜੇਤਾ ਕੱਢਿਆ ਜਾਣਾ ਹੈ। ਪਹਿਲੀ ਲਾਟਰੀ ਜਿਹੜੀ ਹੈ ਦਸ ਕਰੋੜ ਦੀ ਹੈ, ਦੂਜੇ ਨੰਬਰ ਵਾਲੇ ਨੂੰ ਤਿੰਨ ਕਰੋੜ ਦਿੱਤਾ ਜਾਣਾ ਹੈ ਅਤੇ ਤੀਜੇ ਵਾਲੇ ਨੂੰ ਸੱਠ ਲੱਖ ਰੁਪਏ ਦਾ ਇਨਾਮ ਹੈ। ਚਲੋ ਵਧੀਆ ਹੈ, ਭਾਵੇਂ ਜੋ ਮਰਜ਼ੀ ਆ ਜਾਵੇ, ਸਾਡੀ ਕਿਸਮਤ ਹੈ। ਰੱਬ ਨੇ ਜੇਕਰ ਦੇਣਾ ਹੋਇਆ ਦੇ ਦੇਵੇਗਾ, ਨਾ ਦਿਆ ਤਾਂ ਆਪਾਂ ਕਿਹੜਾ ਘਰੇ ਦੱਸਿਆ ਹੈ, ਇੰਜ ਦੱਸ ਦੇਵਾਂਗੇ ਕੁਝ ਰੁਪਏ ਗੁੰਮ ਗਏ ਹਨ। ਘਰ ਦੇ ਸਾਰੇ ਕੰਮ ਨਿਬੇੜ ਕੇ ਬਾਰਾਂ ਕੁ ਵਜੇ ਜਦੋਂ ਘਰ ਦੇ ਵਿੱਚ ਨੂੰਹ ਸੱਸ ਇਕੱਲੀਆਂ ਹਨ ਤਾਂ ਲਾਟਰੀ ਦੀਆਂ ਟਿਕਟਾਂ ਕੱਢ ਕੇ ਅਤੇ ਉਹਨਾਂ ਦੇ ਨੰਬਰ ਖੋਲ੍ਹ ਕੇ ਸਾਹਮਣੇ ਟੀਵੀ ਲਗਾ ਕੇ ਬੈਠੀਆਂ ਹਨ। ਥੋੜ੍ਹੇ ਸਮੇਂ ਬਾਅਦ ਟੈਲੀਵਿਜ਼ਨ ਤੇ ਲਾਟਰੀ ਨਿਕਲਦੀ ਹੈ। ਪਹਿਲਾਂ ਤੀਜੇ ਨੰਬਰ ਵਾਲਾ ਦੱਸਿਆ ਜਾਂਦਾ ਹੈ, ਆਪਣੀ ਲਾਟਰੀ ਦੀ ਟਿਕਟਾਂ ਮਿਲਾਉਂਦੇ ਹਨ, ਨਹੀਂ ਮਿਲਦਾ। ਦੂਜੇ ਨੰਬਰ ਵਾਲਾ ਦੱਸਿਆ ਜਾਂਦਾ ਹੈ, ਲਾਟਰੀ ਦੀਆਂ ਟਿਕਟਾਂ ਮਿਲਾਉਂਦੇ ਹਨ, ਉਹ ਵੀ ਨਹੀਂ ਹੈ। ਪਹਿਲੇ ਨੰਬਰ ਵਾਲਾ ਮਿਲਾਉਂਦੇ ਹਨ ਅਤੇ ਬਾਅਦ ਦੇ ਵਿੱਚ ਦੋਹਾਂ ਦੇ ਮੂੰਹ ਲਹਿ ਜਾਂਦੇ ਹਨ, ਕਿਉਂਕਿ ਇਸ ਦੇ ਵਿੱਚ ਵੀ ਕੋਈ ਲਾਟਰੀ ਨਹੀਂ ਆਈ, ਕੁਝ ਨਹੀਂ ਮਿਲਦਾ। ਆਪਣੇ ਮੂੰਹ ਉਤਾਰ ਕੇ ਅਤੇ ਲਾਟਰੀ ਨੂੰ ਪਰਾਂ ਸਿੱਟਣ ਜਾ ਹੀ ਰਹੇ ਸਨ। ਇੰਨੇ ਦੇ ਵਿਚਕਾਰ ਅੱਗੋਂ ਟੀਵੀ ਵਾਲਾ ਬੋਲਦਾ ਹੈ, ਮਾਫ ਕਰਨਾ, ਸਾਡੇ ਕੋਲੋਂ ਪੜ੍ਹਨ ਦੇ ਵਿੱਚ ਕੁਝ ਭੁੱਲ ਹੋ ਗਈ ਹੈ। ਇਹ ਲਾਟਰੀ ਨੰਬਰ ਜਿਹੜਾ ਹੈ ਲਾਸਟ ਦੇ ਵਿੱਚ ਛੇ ਨਹੀਂ ਹੈ, ਲਾਸਟ ਦੇ ਵਿੱਚ ਚਾਰ ਆਣਾ ਹੈ। ਅੱਗੋਂ ਆਪਣੇ ਨੰਬਰ ਨਾਲ ਮਿਲਾਇਆ ਤਾਂ ਦੋਹਾਂ ਦੇ ਹੋਸ਼ ਉੱਡ ਜਾਂਦੇ ਹਨ, ਖੁਸ਼ੀ ਨਾਲ ਨੱਚ ਪੈਂਦੀਆਂ ਹਨ, ਉੱਥੇ ਹੀ ਚੀਕਾਂ ਮਾਰਨ ਲੱਗ ਜਾਂਦੇ ਹਨ, ਰੱਬ ਦਾ ਧੰਨਵਾਦ ਕਰਦੇ ਹਨ, ਹੇ ਮਾਲਕਾ ਸਾਡੀ ਤੂੰ ਸੁਣ ਲਈ ਹੈ, ਚੰਗੇ ਕੰਮ ਦਾ ਚੰਗਾ ਫਲ ਦਿੱਤਾ ਹੈ। ਇਹਨਾਂ ਬੱਚਿਆਂ ਨੇ ਮੇਰੀ ਮਦਦ ਕੀਤੀ ਸੀ, ਅੱਜ ਤੁਸੀਂ ਇਹਨਾਂ ਨੂੰ ਵਧੀਆ ਫਲ ਦਿੱਤਾ ਹੈ। ਚਲੋ ਅੱਜ ਸਾਡੀ ਕਿਸਮਤ ਬਦਲ ਚੁੱਕੀ ਹੈ। ਇੰਨੇ ਦੇ ਵਿਚਕਾਰ ਸੰਦੀਪ ਵੀ ਕਿਉਂਕਿ ਆਪਣੇ ਕੁਝ ਜ਼ਰੂਰੀ ਕਾਗਜ਼ਾਤ ਲੈਣ ਘਰੇ ਆ ਗਿਆ ਸੀ। ਘਰੇ ਆ ਕੇ ਕਹਿੰਦਾ ਹੈ, ਬੜੇ ਦਿਨ ਹੋ ਗਏ ਹਨ, ਮੇਰੇ ਏਅਰਪੋਰਟ ਵਾਲੇ ਮੇਰੇ ਤੋਂ ਆਹ ਕਾਗਜ਼ ਮੰਗਦੇ ਹਨ, ਮੈਂ ਰੋਜ਼ ਲਿਜਾਣਾ ਭੁੱਲ ਜਾਂਦਾ ਹਾਂ, ਅੱਜ ਸਪੈਸ਼ਲ ਘਰੇ ਭੇਜਿਆ ਹੈ, ਜਲਦੀ ਜਲਦੀ ਮੈਨੂੰ ਕਾਗਜ਼ ਲਿਆ ਕੇ ਦਿਓ। ਲੇਕਿਨ ਅੱਗੋਂ ਆਪਣੀ ਪਤਨੀ ਨੂੰ, ਆਪਣੀ ਮਾਤਾ ਨੂੰ ਇਸ ਤਰ੍ਹਾਂ ਨੱਚਦਾ ਦੇਖ, ਇਸ ਤਰ੍ਹਾਂ ਖੁਸ਼ੀ ਦੇ ਵਿੱਚ ਭੰਗੜੇ ਪਾਉਂਦਾ ਦੇਖ, ਇਸ ਤਰ੍ਹਾਂ ਖੁਸ਼ੀ ਦੇ ਵਿੱਚ ਝੂਮਦਾ ਦੇਖ ਅੱਗੋਂ ਹੈਰਾਨ ਹੈ, ਕੀ ਹੋ ਗਿਆ ਤੁਹਾਨੂੰ, ਕੀ ਗੱਲ ਹੈ, ਕੋਈ ਲਾਟਰੀ ਤਾਂ ਨਹੀਂ ਨਿਕਲ ਆਈ, ਮਜ਼ਾਕ ਦੇ ਵਿੱਚ ਆਖਦਾ ਹੈ। ਅੱਗੋਂ ਮਨਪ੍ਰੀਤ ਘੁੱਟ ਕੇ ਜੱਫੀ ਪਾ ਲੈਂਦੀ ਹੈ। ਆਪਣੇ ਦਿਨ ਬਦਲ ਚੁੱਕੇ ਹਨ, ਹੁਣ ਤੁਹਾਨੂੰ ਇਹ ਛੋਟੀ ਨੌਕਰੀ ਕਰਨ ਦੀ ਕੋਈ ਲੋੜ ਨਹੀਂ ਹੈ। ਹੁਣ ਆਪਾਂ ਵਧੀਆ ਆਲੀਸ਼ਾਨ ਘਰ ਦੇ ਵਿੱਚ ਰਹਾਂਗੇ। ਹੁਣ ਇਸ ਘਰ ਦੇ ਵਿੱਚ ਰਹਿਣ ਦੀ ਕੋਈ ਲੋੜ ਨਹੀਂ ਹੈ। ਆਪਣੇ ਦਿਨ ਬਦਲ ਚੁੱਕੇ ਹਨ, ਬੱਚਿਆਂ ਨੂੰ ਮਹਿੰਗੇ ਤੋਂ ਮਹਿੰਗੇ ਸਕੂਲ ਦੇ ਵਿੱਚ ਪੜ੍ਹਾਵਾਂਗੇ। ਹੁਣ ਤਾਂ ਬਸ ਰੱਬ ਨੇ ਆਪਣੀ ਸੁਣ ਲਈ ਹੈ। ਹੁਣ ਅੱਗੋਂ ਮਨਪ੍ਰੀਤ ਨੂੰ ਆਪਣੇ ਤੋਂ ਦੂਰ ਕਰਦਾ ਹੈ। ਤੇਰਾ ਦਿਮਾਗ ਖਰਾਬ ਹੋ ਗਿਆ ਹੈ, ਭਲਾ ਕਿਹੜੀਆਂ ਗੱਲਾਂ ਕਰ ਰਹੀ ਹੈ? ਦਿਨੇ ਤੁਸੀਂ ਨੂੰਹ ਸੱਸ ਪਾਗਲ ਤਾਂ ਨਹੀਂ ਹੋ ਗਏ? ਲੇਕਿਨ ਅੱਗੋਂ ਜਦੋਂ ਲੋਟਰੀ ਵਾਲੀ ਗੱਲ ਦੱਸੀ, ਮਾਤਾ ਜੀ ਨੇ ਲੋਟਰੀ ਨੰਬਰ ਮਿਲਾਇਆ। ਅੱਗੋਂ ਇਧਰੋਂ ਸੰਦੀਪ ਵੀ ਟੀਵੀ ਵੱਲ ਦੇਖਦਾ ਹੈ। ਸੱਚਮੁੱਚ ਪਹਿਲੇ ਨੰਬਰ ਵਾਲੀ ਜਿਹੜੀ ਲੋਟਰੀ ਹੈ ਉਹ ਆਪਣੀ ਲੱਗ ਚੁੱਕੀ ਹੈ। ਦਸ ਕਰੋੜ ਰੁਪਇਆ ਜਿਹੜਾ ਹੈ ਘਰੇ ਆਉਣ ਵਾਲਾ ਹੈ। ਤਿੰਨੇ ਜਿਹੜੇ ਜਿਹੜੇ ਹਨ ਰੱਬ ਦਾ ਧੰਨਵਾਦ ਕਰਦੇ ਹਨ। ਅੱਗੇ ਨੇੜਲੇ ਗੁਰੂ ਘਰ ਜਾ ਕੇ ਅਰਦਾਸ ਕਰ ਆਉਂਦੇ ਹਨ। ਹੁਣ ਅਗਲੇ ਦਿਨ ਉਸ ਪਤੇ ਤੇ ਜਾਣਾ ਹੈ ਜਿੱਥੇ ਲਾਟਰੀ ਮਿਲਣ ਵਾਲੀ ਹੈ। ਹੁਣ ਲਾਟਰੀ ਮਿਲਣ ਵਾਲੇ ਪਤੇ ਤੇ ਜਾ ਕੇ ਉੱਥੇ ਕਈ ਮੀਡੀਆ ਵਾਲੇ ਖੜੇ ਹਨ, ਸਾਰੇ ਇੰਟਰਵਿਊ ਲੈ ਰਹੇ ਹਨ। ਇਧਰੋਂ ਮਾਤਾ ਦਾ ਮੁੰਡਾ ਭਾਵੇਂ ਮੁੰਬਈ ਰਹਿੰਦਾ ਹੈ, ਲੇਕਿਨ ਫਿਰ ਵੀ ਚਲੋ ਆਪਣੇ ਪਿੰਡ ਦੀਆਂ, ਆਪਣੇ ਸ਼ਹਿਰ ਦੀਆਂ ਖਬਰਾਂ ਲੈਣ ਵਾਸਤੇ ਕੁਝ YouTube ਤੇ ਖਬਰਾਂ ਵੇਖਿਆ ਕਰਦਾ ਹੈ। ਇਧਰੋਂ ਆਪਣੇ ਸ਼ਹਿਰ ਦੀਆਂ ਖਬਰਾਂ ਦੇ ਵਿੱਚ ਜਿਵੇਂ ਹੀ ਆਪਣੀ ਮਾਤਾ ਦਾ ਨਾਮ ਸੁਣਿਆ, ਦੇਖਿਆ ਵੀ ਮਾਤਾ ਦੀ ਤਾਂ ਦਸ ਕਰੋੜ ਰੁਪਏ ਦੀ ਲੋਟਰੀ ਲੱਗ ਚੁੱਕੀ ਹੈ। ਉਸ ਦੀ ਲਾਰ ਜ਼ਮੀਨ ਤੇ ਡਿੱਗਣ ਲੱਗ ਪਈ। ਲਾਲਚੀ ਹੋ ਗਿਆ ਅਤੇ ਦੇਖਿਆ ਵੀ ਇੱਥੇ ਕੰਮ ਕਰ ਕਰਕੇ ਸਾਰਾ ਸਾਲ ਦੇ ਵਿੱਚ ਦੋ ਲੱਖ ਢਾਈ ਲੱਖ ਮਸਾਂ ਬਣਦਾ ਹੈ। ਇਧਰੋਂ ਮਾਤਾ ਨੇ ਬੈਠੇ ਬੈਠੇ ਦਸ ਕਰੋੜ ਰੁਪਏ ਜਿੱਤ ਲਿਆ ਹੈ। ਬੜੀ ਕਿਸਮਤ ਚੰਗੀ ਹੈ ਬੁੜੀ ਦੀ, ਮੈਂ ਤਾਂ ਸੋਚਿਆ ਸੀ ਮਰ ਖੱਪ ਗਈ ਹੋਣੀ। ਘਰੇ ਆ ਕੇ ਸਾਰੀ ਗੱਲ ਦੱਸਦਾ ਹੈ। ਘਰ ਦੀ ਉਹਨੂੰ ਕਹਿੰਦੀ ਹੈ, ਫਿਰ ਕੀ ਹੋਇਆ, ਹੈ ਤਾਂ ਮਾਤਾ ਹੀ, ਆਪੇ ਮਾਫ ਕਰ ਦੇਵੇਗੀ, ਤੂੰ ਜਾ ਉਸਦੇ ਕੋਲ ਜਾ, ਭਾਵੇਂ ਪੈਰ ਫੜਨੇ ਪੈਣ, ਭਾਵੇਂ ਜੋ ਮਰਜ਼ੀ ਕਰਨਾ ਪਵੇ, ਉਹ ਦਸ ਕਰੋੜ ਰੁਪਇਆ ਆਪਣੇ ਘਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਹੋ ਸਕੇ ਤਾਂ ਅੱਧਾ ਹਿੱਸਾ ਹੀ ਲਿਆ, ਬਾਕੀ ਪੰਜ ਕਰੋੜ ਰੁਪਏ ਕਿਹੜਾ ਘੱਟ ਹੁੰਦਾ ਹੈ। ਅੱਗੋਂ ਮਨ ਬਣਾ ਲੈਂਦੇ ਹਨ ਵੀ ਬਿਲਕੁਲ ਮਾਤਾ ਦੇ ਕੋਲ ਜਾਵਾਂਗੇ, ਉਸ ਨੂੰ ਮਨਾਵਾਂਗੇ ਅਤੇ ਦਸ ਕਰੋੜ ਰੁਪਏ ਜਿਹੜਾ ਹੈ ਉਹ ਘਰੇ ਲੈ ਕੇ ਆਵਾਂਗੇ। ਚਲੋ ਆਪਣੀ ਗੱਡੀ ਫੜ ਕੇ ਅਗਲੇ ਹੀ ਦਿਨ ਅੰਮ੍ਰਿਤਸਰ ਪਹੁੰਚ ਜਾਂਦਾ ਹੈ। ਸਭ ਤੋਂ ਪਹਿਲਾਂ ਏਅਰਪੋਰਟ ਤੇ ਪਤਾ ਕਰਦਾ ਹੈ। ਨਾਲ ਦੇ ਸਫਾਈ ਕਰਮਚਾਰੀ ਜਦੋਂ ਸੁਣਦੇ ਹਨ ਵੀ ਇਹ ਕਿਸੇ ਮਾਤਾ ਨੂੰ ਲੱਭ ਰਿਹਾ ਹੈ ਜੋ ਕਿ ਏਅਰਪੋਰਟ ਤੇ ਗਵਾਚ ਗਈ ਸੀ, ਬਾਅਦ ਦੇ ਵਿੱਚ ਉਸ ਦੀ ਹੁਣ ਲੋਟਰੀ ਲੱਗ ਚੁੱਕੀ ਹੈ ਅਤੇ ਦੱਸਦਾ ਹੈ, ਅੱਛਾ ਤੁਸੀਂ ਸੰਦੀਪ ਦੇ ਘਰ ਜਾਣਾ ਹੈ। ਅੱਗੋਂ ਪਤਾ ਦੱਸ ਦਿੰਦੇ ਹਨ। ਸੰਦੀਪ ਦੇ ਘਰੇ ਆ ਗਿਆ ਤਾਂ ਅੱਗੋਂ ਤਾਲਾ ਲੱਗਿਆ ਹੈ, ਕਿਉਂਕਿ ਹੁਣ ਕਰੋੜਪਤੀ ਹੋ ਚੁੱਕੇ ਹਨ, ਹੁਣ ਸ਼ਾਇਦ ਹੀ ਇਸ ਘਰ ਦੇ ਵਿੱਚ ਹੋਣਗੇ। ਚਲੋ ਆਸ ਪੜੋਸ ਤੋਂ ਪਤਾ ਕਰਕੇ ਨਵੇਂ ਘਰ ਦਾ ਪਤਾ ਲੈਂਦਾ ਹੈ। ਉੱਥੇ ਪਹੁੰਚ ਜਾਂਦਾ ਹੈ। ਪਹਿਲਾਂ ਤਾਂ ਬਾਹਰ ਖੜੇ ਚੌਕੀਦਾਰ ਉਸ ਨੂੰ ਰੋਕ ਲੈਂਦੇ ਹਨ। ਹਾਂ ਭਾਈ, ਕਿੱਧਰ ਮੂੰਹ ਚੱਕਿਆ ਹੈ, ਕਿੱਧਰ ਜਾਣਾ ਚਾਹੁੰਦਾ ਹੈ? ਇੱਥੇ ਭੀਖ ਨਹੀਂ ਮਿਲਦੀ, ਜਾਓ ਬਾਹਰ ਭੱਜੋ। ਅੱਗੋਂ ਆਖਦਾ ਹੈ ਵੀ ਮੈਂ ਮਾਤਾ ਦਾ ਮੁੰਡਾ ਹਾਂ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ, ਮੈਂ ਆਪਣੀ ਮਾਂ ਨੂੰ ਮਿਲਣਾ ਹੈ। ਚਲੋ ਅੰਦਰ ਆ ਜਾਂਦਾ ਹੈ। ਅੰਦਰ ਆਉਂਦੇ ਸਾਰ ਮਾਤਾ ਦੇ ਪੈਰੇ ਡਿੱਗ ਪੈਂਦਾ ਹੈ। ਮਾਤਾ ਆਖਦੀ ਹੈ, ਹਾਂ ਤੂੰ ਕੌਣ ਹੈ, ਇੱਥੇ ਕੀ ਲੈਣ ਆਇਆ ਹੈ? ਮੇਰਾ ਮੁੰਡਾ ਆ ਬੈਠਾ ਹੈ, ਤੂੰ ਭਲਾ ਕਿਹੜਾ ਮੁੰਡਾ ਹੈ, ਕਿਸ ਦਾ ਬੱਚਾ ਹੈ? ਅੱਗੋਂ ਸਮਝ ਜਾਂਦਾ ਹੈ ਵੀ ਮਾਤਾ ਜਿਹੜੀ ਹੈ ਸੌਖੀ ਜਿਹੀ ਮੰਨਣ ਵਾਲੀ ਨਹੀਂ ਹੈ। ਹੁਣ ਮਾਤਾ ਦੇ ਚਿਹਰੇ ਤੇ ਸਾਫ਼ ਗੁੱਸਾ ਨਜ਼ਰ ਆ ਰਿਹਾ ਹੈ। ਮਾਤਾ ਸਾਫ਼ ਗੁੱਸੇ ਦੇ ਵਿੱਚ ਨਜ਼ਰ ਆ ਰਹੀ ਹੈ। ਚਲੋ ਮਾਤਾ ਨੂੰ ਵਾਰ-ਵਾਰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਮੈਂ ਤੁਹਾਡਾ ਆਪਣਾ ਮੁੰਡਾ ਹਾਂ, ਇਹ ਤਾਂ ਪਰਾਏ ਲੋਕ ਹਨ, ਕਿੰਨਾ ਸਮਾਂ ਪਰਾਇਆਂ ਦੇ ਘਰ ਬੈਠੇ ਰਹੋਗੇ? ਆਓ ਮੇਰੇ ਨਾਲ ਚੱਲੋ, ਮੈਂ ਅਤੇ ਤੁਹਾਡੀ ਨੂੰਹ ਤੁਹਾਡੀ ਜੀ ਰੱਜ ਕੇ ਸੇਵਾ ਕਰਾਂਗੇ। ਤੁਸੀਂ ਉੱਥੇ ਆਓ, ਕਿੰਨਾ ਸਮਾਂ ਬਗਾਨਿਆਂ ਦੇ ਘਰ ਰਹੋਗੇ? ਤੁਹਾਡਾ ਆਪਣਾ ਖੂਨ ਤੁਹਾਨੂੰ ਵਾਜਾਂ ਮਾਰ ਰਿਹਾ ਹੈ। ਮਾਤਾ ਸਭ ਜਾਣਦੀ ਹੈ ਕਿਹੜਾ ਖੂਨ ਵਾਜਾਂ ਮਾਰ ਰਿਹਾ ਹੈ। ਅੱਗੋਂ ਮਾਤਾ ਉਸ ਨੂੰ ਧੱਕਾ ਦੇ ਕੇ ਪਿੱਛੇ ਨੂੰ ਕਰਦੀ ਹੈ, ਹਟ ਪਰਾਂ, ਕਿਹੜਾ ਬੱਚਾ? ਮੇਰਾ ਬੱਚਾ ਆ ਬੈਠਾ, ਮੈਂ ਤਾਂ ਆਪਣੇ ਖੂਨ ਦੇ ਕੋਲ ਬੈਠੀ ਹਾਂ। ਜ਼ਰੂਰੀ ਨਹੀਂ ਮੇਰਾ ਬੱਚਾ ਉਹੀ ਹੋਵੇ ਜਿਸ ਨੂੰ ਮੈਂ ਪੈਦਾ ਕੀਤਾ ਹੈ, ਜਿਸ ਨੇ ਮੇਰੀ ਸੇਵਾ ਕੀਤੀ, ਉਹ ਮੇਰਾ ਬੱਚਾ ਨਹੀਂ। ਤੂੰ ਤਾਂ ਮੈਨੂੰ ਮਰਨ ਵਾਸਤੇ ਛੱਡ ਗਿਆ ਸੀ ਅਤੇ ਜਿਸ ਨੇ ਮੈਨੂੰ ਬਚਾਇਆ, ਜਿਸ ਨੇ ਮੇਰੀ ਇੰਨੇ ਸਾਲ ਸੇਵਾ ਕੀਤੀ, ਉਹ ਭਲਾ ਮੇਰਾ ਬੱਚਾ ਨਹੀਂ? ਉਹ ਮੇਰਾ ਕੁਝ ਨਹੀਂ ਲੱਗਦਾ। ਅੱਗੋਂ ਸਬਜ਼ੀ ਵਾਲਾ ਚਾਕੂ ਲਿਆਂਦਾ ਹੈ, ਆਪਣੀ ਨਸ ਤੇ ਰੱਖ ਦਿੰਦਾ ਹੈ। ਜੇਕਰ ਤੁਸੀਂ ਮੇਰੇ ਨਾਲ ਨਾ ਚੱਲੇ, ਜੇਕਰ ਤੁਸੀਂ ਮੈਨੂੰ ਦਸ ਕਰੋੜ ਰੁਪਏ ਨਾ ਦਿਆ, ਮੈਂ ਆਪਣੇ ਆਪ ਨੂੰ ਮਾਰ ਲੂੰਗਾ, ਮੈਂ ਆਪਣੀ ਨਸ ਵੱਢ ਲੂੰਗਾ। ਮਾਤਾ ਆਖਦੀ ਹੈ, ਵੱਢ ਲੈ, ਤੇਰੇ ਵਰਗੇ ਲੋਕ ਜਿਹੜੇ ਹਨ ਸਿਰਫ ਦੂਜਿਆਂ ਨੂੰ ਦੁੱਖ ਪਹੁੰਚਾਉਣਾ ਜਾਣਦੇ ਹਨ। ਆਪਣੇ ਆਪ ਨੂੰ ਤੂੰ ਕਦੇ ਵੀ ਦੁੱਖ ਨਹੀਂ ਪਹੁੰਚਾ ਸਕਦਾ, ਆਪਣੇ ਆਪ ਨੂੰ ਤੂੰ ਕੁਝ ਨਹੀਂ ਕਰ ਸਕਦਾ। ਇੱਥੋਂ ਚਲਾ ਜਾ, ਜੇਕਰ ਭਲਾਈ ਚਾਹੁੰਦਾ ਹੈ ਮੇਰੀ ਨਜ਼ਰਾਂ ਤੋਂ ਦੂਰ ਹੋ ਜਾ, ਨਹੀਂ ਤਾਂ ਇੱਥੇ ਕੁਝ ਹੋਰ ਹੋ ਜਾਣਾ ਹੈ। ਮੇਰੇ ਤੋਂ ਆਪਣਾ ਕੁਝ ਮਾੜਾ ਨਾ ਕਰਵਾ ਲਈਂ, ਜਾ ਚਲਾ ਜਾ ਇੱਥੋਂ। ਅੱਗੋਂ ਜਦੋਂ ਦੇਖਦਾ ਹੈ ਵੀ ਇਹ ਮਾਤਾ ਜਿਹੜੀ ਹੈ ਮੇਰੀ ਗੱਲ ਨਹੀਂ ਮੰਨ ਰਹੀ, ਇੱਕਦਮ ਗੁੱਸੇ ਦੇ ਵਿੱਚ ਆ ਜਾਂਦਾ ਹੈ, ਆਪਣਾ ਚਾਕੂ ਜਿਹੜਾ ਹੈ ਉਹ ਸੰਦੀਪ ਦੇ ਗਲ ਤੇ ਲਗਾ ਦਿੰਦਾ ਹੈ। ਅੱਗੋਂ ਆਖਦਾ ਹੈ, ਜੇਕਰ ਮੈਨੂੰ ਪੈਸੇ ਨਾ ਮਿਲੇ ਮੈਂ ਇਸ ਨੂੰ ਮਾਰੂੰਗਾ, ਆਪ ਤਾਂ ਭਾਵੇਂ ਜੇਲ੍ਹ ਜਾਊਂਗਾ, ਲੇਕਿਨ ਤੇਰਾ ਜੀਣਾ ਦੁੱਭਰ ਹੋ ਜਾਏਗਾ। ਅੱਗੋਂ ਆਖਦੀ ਹੈ, ਮੇਰਾ ਹੋਵੇ ਨਾ ਹੋਵੇ, ਮੇਰੇ ਮੁੰਡੇ ਨੂੰ ਕੁਝ ਨਾ ਆਖੀਂ, ਲੈ ਮੈਂ ਪੈਸੇ ਦੇ ਦੇਣੀ ਹਾਂ, ਜਿੰਨੇ ਪੈਸੇ ਕਹੇਂਗਾ ਓਨੇ ਪੈਸੇ ਦੇ ਦਾਂਗੀ। ਅੱਗੋਂ ਨੂੰਹ ਰਾਣੀ ਨੂੰ ਆਵਾਜ਼ ਮਾਰਦੀ ਹੈ, ਜਿੰਨੇ ਪੈਸੇ ਹਨ ਸਾਰੇ ਇਸ ਵਾਸਤੇ ਲੈ ਆ ਅਤੇ ਜੋ ਵੀ ਘਰ ਦੇ ਵਿੱਚ ਗਹਿਣੇ ਗੱਟੇ ਹਨ ਸਭ ਲੈ ਆ, ਮੈਂ ਆਪਣੇ ਮੁੰਡੇ ਦੀ ਜਾਨ ਬਚਾਉਣਾ ਚਾਹੁੰਦੀ ਹਾਂ, ਇਸ ਨੂੰ ਮਰਨ ਨਹੀਂ ਦੇਣਾ ਚਾਹੁੰਦੀ। ਚਲੋ ਨੂੰਹ ਰਾਣੀ ਜਿਹੜੀ ਹੈ ਅੰਦਰ ਬੈਠੀ ਸਾਰਾ ਕੁਝ ਦੇਖ ਰਹੀ ਹੈ, ਤੁਰੰਤ ਪੁਲਿਸ ਨੂੰ ਫੋਨ ਕਰਦੀ ਹੈ ਅਤੇ ਨਾਟਕ ਕਰਨ ਲੱਗ ਜਾਂਦੀ ਹੈ ਵੀ ਮੈਂ ਪੈਸੇ ਲੈ ਕੇ ਆ ਰਹੀ ਹਾਂ, ਥੋੜਾ ਸਮਾਂ ਹੋਰ ਰੁਕੋ, ਥੋੜਾ ਸਮਾਂ ਹੋਰ। ਪੁਲਿਸ ਵੀ ਆਪਣੀ ਜਲਦੀ ਵਿਖਾਉਂਦੀ ਹੈ ਅਤੇ ਸਾਰੀ ਸਿਚੁਏਸ਼ਨ ਸਮਝ ਕੇ ਤੁਰੰਤ ਹੀ ਉੱਥੇ ਆ ਜਾਂਦੀ ਹੈ। ਇਧਰੋਂ ਸੰਦੀਪ ਦੇ ਗਲ ਦੇ ਉੱਪਰ ਚਾਕੂ ਲਗਾਏ ਮਾਤਾ ਦਾ ਮੁੰਡਾ ਉੱਥੇ ਖੜਾ ਹੈ ਅਤੇ ਹੱਸ ਰਿਹਾ ਹੈ, ਕਿਉਂਕਿ ਉਸ ਨੂੰ ਦਿਖ ਰਿਹਾ ਹੈ ਵੀ ਅੰਦਰੋਂ ਸੱਚਮੁੱਚ ਮਨਪ੍ਰੀਤ ਜਿਹੜੀ ਹੈ ਉਹ ਪੈਸੇ ਲੈ ਕੇ ਆ ਰਹੀ ਹੈ, ਹੁਣ ਮਾਲਾ ਮਾਲ ਹੋਣ ਵਾਲਾ ਹੈ। ਲੇਕਿਨ ਸ਼ਾਇਦ ਉਸ ਨੂੰ ਨਹੀਂ ਪਤਾ ਵੀ ਉਸ ਦੇ ਨਾਲ ਕੀ ਹੋਣ ਵਾਲਾ ਹੈ। ਇਧਰੋਂ ਪਿੱਛੋਂ ਪੁਲਿਸ ਆ ਜਾਂਦੀ ਹੈ। ਪੁਲਿਸ ਇੰਨੇ ਆਰਾਮ ਦੇ ਨਾਲ ਆਈ, ਉਸ ਨੂੰ ਪਤਾ ਵੀ ਨਹੀਂ ਲੱਗਿਆ ਕਦੋਂ ਉਸ ਦੀ ਕੰਨਪੱਟੀ ਤੇ ਬੰਦੂਕ ਰੱਖ ਦਿੱਤੀ। ਇੰਸਪੈਕਟਰ ਸਾਹਿਬ ਨੇ ਬੰਦੂਕ ਰੱਖਦਿਆਂ ਹੀ ਨਾਲ ਦੀ ਨਾਲ ਹਵਲਦਾਰ ਨੂੰ ਇਸ਼ਾਰਾ ਕੀਤਾ, ਚਾਕੂ ਉਸ ਦੇ ਹੱਥੋਂ ਖੋਹ ਲਿਆ। ਹੁਣ ਸਬੂਤਾਂ ਦੀ ਕੋਈ ਕਮੀ ਨਹੀਂ ਹੈ ਕਿਉਂਕਿ ਪੁਲਿਸ ਨੇ ਰੰਗੇ ਹੱਥੀਂ ਫੜਿਆ ਹੈ, ਨਾਲ ਨਾਲ video ਬਣਾ ਲਈ ਹੈ। ਹੁਣ ਅਦਾਲਤ ਦੇ ਵਿੱਚ ਸਾਰਾ ਮਾਮਲਾ ਜਾਂਦਾ ਹੈ। ਅਦਾਲਤ ਉਸ ਨੂੰ ਸੰਗੀਨ ਜੁਰਮ ਦੇ ਇਲਜ਼ਾਮ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੰਦੀ ਹੈ। ਇਧਰੋਂ ਮਾਤਾ ਆਪਣੇ ਪਰਿਵਾਰ ਦੇ ਵਿੱਚ ਹੈ, ਇਧਰੋਂ ਮਾਤਾ ਦਾ ਜਿਹੜਾ ਮੁੰਡਾ ਹੈ ਜਿਸ ਨੇ ਉਸ ਦੀ ਇੱਕ ਨਹੀਂ ਸੁਣੀ ਅਤੇ ਲਾਲਚ ਦੇ ਵਿੱਚ ਦੂਜੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਉਹ ਆਪ ਜੇਲ੍ਹ ਦੇ ਵਿੱਚ ਬੈਠਾ ਹੈ ਅਤੇ ਉਸ ਦੀ ਪਤਨੀ ਵਿਚਾਰੀ ਮੁੰਬਈ ਦੇ ਵਿੱਚ ਰਹਿ ਰਹੀ ਹੈ, ਜਿਸ ਨੇ ਆਪਣੀ ਸੱਸ ਦੀ ਕਦਰ ਨਹੀਂ ਕੀਤੀ। ਉੱਥੇ ਵਿਚਾਰੀ ਦਰ-ਦਰ ਦੀਆਂ ਠੋਕਰਾਂ ਖਾਂਦੀ ਹੈ, ਕਿਉਂਕਿ ਘਰ ਦਾ ਇੱਕੋ ਇੱਕ ਸਾਈਂ ਉਹ ਜੇਲ੍ਹ ਦੇ ਵਿੱਚ ਬੈਠਾ ਹੈ। ਮਾਤਾ ਕਦੇ-ਕਦੇ ਉਸ ਦੀ ਮਦਦ ਕਰਨ ਵਾਸਤੇ, ਆਪਣੇ ਪੋਤਰਿਆਂ ਦੀ ਮਦਦ ਕਰਨ ਵਾਸਤੇ ਕੁਝ ਰੁਪਏ ਭੇਜ ਦਿੰਦੀ ਹੈ, ਲੇਕਿਨ ਫਿਰ ਵੀ ਹਾਲਤ ਤਾਂ ਬੁਰੀ ਹੈ, ਹਾਲਤ ਬਹੁਤ ਮਾੜੀ ਹੈ। ਚਲੋ ਅੰਤ ਭਲਾ ਤਾਂ ਸਭ ਭਲਾ। ਇੱਧਰੋਂ ਸੰਦੀਪ ਨੇ ਚੰਗਾ ਕੰਮ ਕੀਤਾ, ਉਸ ਨੂੰ ਚੰਗਾ ਫਲ ਮਿਲਿਆ। ਮਾਤਾ ਦੇ ਮੁੰਡੇ ਨੇ ਮਾੜੇ ਕੰਮ ਕੀਤੇ, ਉਸ ਨੂੰ ਮਾੜਾ ਫਲ ਮਿਲਿਆ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।